ਬਚਪਨ ਤੋਂ ਹੀ ਇਹ ਸੁਪਨਾ ਸੀਗਾ ਵੀ ਕਦੇ ਨਾ ਕਦੇ ਅਸੀਂ ਵੀ ਕਿਤੇ ਮੇਨ ਕਿਰਦਾਰਾਂ ਦੇ ਵਿੱਚ ਆਵਾਂਗੇ। ਸੋ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਕਿਸੇ ਮੇਨ ਕਿਰਦਾਰ ਦੇ ਵਿੱਚ ਆਉਣ ਦਾ ਮੌਕਾ ਮਿਲਦਾ ਹੈ, ਅਕਾਲ ਪੁਰਖ ਦੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਖੁਸ਼ੀ ਤੇ ਮਤਲਬ ਆਪਾਂ ਫੁੱਲੇ ਨਹੀਂ ਸਮਾਉਂਦੇ। ਸੋ ਮੈਂ ਬਹੁਤ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਔਰ ਆਪਣੀ ਪੂਰੀ ਟੀਮ ਦਾ
ਜਦੋਂ ਸਕ੍ਰਿਪਟ ਨੂੰ ਚੂਜ਼ ਕੀਤਾ ਜਾਂ ਦੇਖਿਆ ਤਾਂ ਕੀ ਕੁਝ ਖਾਸ ਲੱਗਾ ਸੀਗਾ ਵੀ ਇਸ ਫਿਲਮ ਦੇ ਵਿੱਚ ਕੰਮ ਕਰਨਾ?
ਕਿ ਐਜ਼ ਏ ਹੀਰੋ ਇਕੱਲੇ ਸਟੈਬਲਿਸ਼ ਹੋਣਾ ਬਹੁਤ ਔਖਾ ਹੁੰਦਾ ਔਰ ਇੰਨੇ ਸੀਨੀਅਰ ਕਲਾਕਾਰਾਂ ਦੇ ਨਾਲ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਐਡਜਸਟ ਹੋ ਜਾਂਦੇ ਹੋ। ਸੋ ਮੈਨੂੰ ਸੀਗਾ ਵੀ ਇਹਨਾਂ ਦੀ ਕਲਾ ਦੇ ਨਾਲ ਸ਼ਾਇਦ ਮੇਰੀ ਵੀ ਕਲਾ ਲੋਕਾਂ ਤੱਕ ਪਹੁੰਚ ਜੇ। ਫਿਲਮ ਨਾਲ ਬਹੁਤ ਸਾਰੇ ਮੂਮੈਂਟਸ ਜੁੜੇ ਜੀ, ਬਹੁਤ ਫਨ ਕੀਤਾ ਸੀ ਰਾਜਸਥਾਨ ਵਾਲੇ ਸ਼ੈਡਿਊਲ ਦੇ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਫਿਲਮ ਦੀ ਸਕਰੀਨਿੰਗ ਤੇ ਅਸੀਂ ਪਹੁੰਚੇ ਸੀ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਜਿਸ ਦੇ ਐਕਟਰ ਸਾਡੇ ਨਾਲ ਮੌਜੂਦ ਨੇ Dheeraj Kumar ਜੀ। ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੇ ਬਹੁਤ ਬਹੁਤ ਮੁਬਾਰਕ।
Thank you so much Dainik Savera the sorry team ਨੂੰ, ਜਿਹੜਾ ਅੱਜ ਸਾਡੇ ਸੱਦੇ ਤੇ ਤੁਸੀਂ ਫਿਲਮ ਦੇਖਣ ਆਏ ਹੋ ਔਰ ਫਿਲਮ ਤੁਸੀਂ ਦੇਖੀ ਹੈ ਤੇ ਤੁਸੀਂ ਦੱਸੋ ਕਿ ਕਿੱਦਾਂ ਦਾ ਲੱਗਾ ਤੁਹਾਨੂੰ?
ਸਰ, ਸਭ ਨੂੰ ਫਿਲਮ ਤਾਂ ਬਹੁਤ ਪਸੰਦ ਆ ਰਹੀ ਸੀ, ਪਰ ਮੈਂ ਗੱਲ ਕਰਾਂਗੀ ਤੁਹਾਨੂੰ ਜਿਹਦਾ ਫੈਨਸ ਮਿਲਣ ਆਏ ਆ, ਤੁਹਾਨੂੰ ਵਾਹਵਾ ਪਿਆਰ ਵੀ ਮਿਲ ਰਿਹਾ, ਉਹ ਫਿਲਮ ਦੇਖ ਕੇ ਪਹੁੰਚੇ ਆ, ਫਿਲਮ ਦੇਖੀ ਆ ਉਹਨਾਂ ਨੇ, ਸੋ ਕਾਫੀ ਗਲੇ ਵੀ ਮਿਲ ਰਿਹਾ, ਤੁਹਾਨੂੰ ਦੱਸ ਵੀ ਰਿਹਾ ਫਿਲਮ ਵਧੀਆ ਲੱਗੀ। ਸੋ ਇਹ ਮੂਮੈਂਟਸ ਕਿਵੇਂ ਦੇ ਲੱਗ ਰਿਹਾ ਤੁਹਾਨੂੰ?
ਮੂਮੈਂਟ ਬਹੁਤ ਚੰਗੇ ਲੱਗ ਰਹੇ ਨੇ ਕਿਉਂਕਿ ਦੇਖੋ ਬਚਪਨ ਤੋਂ ਹੀ ਇਹ ਸੁਪਨਾ ਸੀਗਾ ਵੀ ਕਦੇ ਨਾ ਕਦੇ ਅਸੀਂ ਵੀ ਕਿਤੇ ਮੇਨ ਕਿਰਦਾਰਾਂ ਦੇ ਵਿੱਚ ਆਵਾਂਗੇ। ਸੋ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਕਿਸੇ ਮੇਨ ਕਿਰਦਾਰ ਦੇ ਵਿੱਚ ਆਉਣ ਦਾ ਮੌਕਾ ਮਿਲਦਾ ਹੈ, ਅਕਾਲ ਪੁਰਖ ਦੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਖੁਸ਼ੀ ਤੇ ਮਤਲਬ ਆਪਾਂ ਫੁੱਲੇ ਨਹੀਂ ਸਮਾਉਂਦੇ। ਸੋ ਮੈਂ ਬਹੁਤ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਔਰ ਆਪਣੀ ਪੂਰੀ ਟੀਮ ਦਾ, ਜਿਨ੍ਹਾਂ ਨੇ ਐਡੀ ਸੋਹਣੀ ਫਿਲਮ ਬਣਾਈ ਤਾਂ ਮੇਰੇ ਨਾਲ ਲੋਕ ਫੋਟੋਆਂ ਖਿਚਾ ਰਹੇ ਨੇ। ਸੋ ਮੈਂ ਸਾਰੀ ਟੀਮ ਨੂੰ ਹੀ ਇਸ ਚੀਜ਼ ਦਾ ਸ਼੍ਰੇਅ ਦਿੰਦਾ ਔਰ ਆਪਣੇ ਪਰਮਾਤਮਾ ਨੂੰ ਦਿੰਦਾ।
ਸੋ ਜੇਕਰ ਫਿਲਮ ਦੀ ਗੱਲ ਕਰੀਏ, ਬਹੁਤ ਸੋਹਣਾ ਕਨਸੈਪਟ, ਵੱਖਰਾ ਕਨਸੈਪਟ ਵੀ ਲੈ ਕੇ ਆਇਆ ਜਿਹੜੇ ਲੋਕੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਸੀਗੇ। ਸੋ ਉਹ ਜਦੋਂ ਸਕ੍ਰਿਪਟ ਨੂੰ ਚੂਜ਼ ਕੀਤਾ ਜਾਂ ਦੇਖਿਆ ਤਾਂ ਕੀ ਕੁਝ ਖਾਸ ਲੱਗਾ ਸੀਗਾ ਵੀ ਇਸ ਫਿਲਮ ਦੇ ਵਿੱਚ ਕੰਮ ਕਰਨਾ?
ਹਾਂ ਬਿਲਕੁਲ, ਸਕ੍ਰਿਪਟ ਦੇਖੋ ਇੱਕ ਤਾਂ ਲਿਖੀ ਮੈਂ ਤੇ ਕਰਨ ਸੰਧੂ ਭਾਜੀ ਨੇ ਆ ਔਰ ਨਾਲ ਸਾਡੇ ਪ੍ਰੀਤਮਾਲਾ ਭਾਜੀ ਨੇ ਡਾਇਲੌਗ ਲਿਖੇ ਆ। ਔਰ ਮੈਨੂੰ ਇੱਦਾਂ ਹੀ ਸੀਗਾ ਵੀ ਜਦੋਂ ਵੀ ਮੈਂ ਕੋਈ ਫਿਲਮ ਕਰਾਂ, ਮੈਂ ਕਿਰਦਾਰਾਂ ਵਾਲੀ ਫਿਲਮ ਕਰਾਂ, ਕਿਉਂਕਿ ਐਜ਼ ਏ ਹੀਰੋ ਇਕੱਲੇ ਸਟੈਬਲਿਸ਼ ਹੋਣਾ ਬਹੁਤ ਔਖਾ ਹੁੰਦਾ ਔਰ ਇੰਨੇ ਸੀਨੀਅਰ ਕਲਾਕਾਰਾਂ ਦੇ ਨਾਲ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਐਡਜਸਟ ਹੋ ਜਾਂਦੇ ਹੋ। ਸੋ ਮੈਨੂੰ ਸੀਗਾ ਵੀ ਇਹਨਾਂ ਦੀ ਕਲਾ ਦੇ ਨਾਲ ਸ਼ਾਇਦ ਮੇਰੀ ਵੀ ਕਲਾ ਲੋਕਾਂ ਤੱਕ ਪਹੁੰਚ ਜੇ ਔਰ ਮੈਂ ਬੜਾ ਹੀ ਧੰਨਵਾਦੀ ਆਪਣੇ ਕੋ ਆਰਟਿਸਟ ਜਿੰਨੇ ਵੀ ਸੀਗੇ ਉਹਨਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਮੇਰੇ ਨਾਲ ਕੰਮ ਕਰਨ ਲਈ ਮੈਨੂੰ ਹਾਂ ਕੀਤਾ ਜੀ।
ਅੱਛਾ, ਫਿਲਮ ਦੇ ਨਾਲ ਜੁੜਿਆ ਕੋਈ ਖਾਸ ਮੂਮੈਂਟ ਜ਼ਰੂਰ ਸਾਂਝਾ ਕਰੋ ਸਰ।
ਫਿਲਮ ਨਾਲ ਬਹੁਤ ਸਾਰੇ ਮੂਮੈਂਟਸ ਜੁੜੇ ਜੀ, ਬਹੁਤ ਫਨ ਕੀਤਾ ਸੀ ਰਾਜਸਥਾਨ ਵਾਲੇ ਸ਼ੈਡਿਊਲ ਦੇ ਵਿੱਚ ਔਰ ਐਕਚੁਅਲੀ ਇਮੋਸ਼ਨਲ ਇੱਕ ਚੀਜ਼ ਜੁੜੀ ਹੈ ਕਿ ਕਰਨ ਸੰਧੂ ਭਾਜੀ ਉਹ ਇਸ ਦੁਨੀਆ ਤੋਂ ਇਸ ਫਿਲਮ ਦੇ ਸ਼ੂਟ ਦੌਰਾਨ ਹੀ ਗਏ ਸੀ ਔਰ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਐਜ਼ ਏ ਲੀਡ ਇਹ ਫਿਲਮ ਕਰਾਂ। ਪਤਾ ਨਹੀਂ ਸ਼ਾਇਦ ਉਹ ਸ਼ੁਰੂ ਕਰਵਾ ਕੇ ਆਪ ਇਸ ਦੁਨੀਆ ਤੋਂ ਚਲੇ ਗਏ। ਉਹ ਹਮੇਸ਼ਾ ਹੀ ਇੱਕ ਯਾਦ ਉਹਨਾਂ ਦੀ ਮੇਰੀ ਇਸ ਫਿਲਮ ਦੇ ਨਾਲ ਜੁੜੀ ਰਹੂਗੀ ਔਰ ਉਹਨਾਂ ਦੀਆਂ ਬਲੈਸਿੰਗ ਮੈਨੂੰ ਪਤਾ ਮੇਰੇ ਨਾਲ ਹੀ ਆ ਔਰ ਹਮੇਸ਼ਾ ਮੈਨੂੰ ਆਪਣਾ ਆਸ਼ੀਰਵਾਦ ਵੱਡੇ ਭਰਾਵਾਂ ਵਾਂਗੂ ਦਿੰਦੇ ਰਹਿਣਗੇ।
ਅੱਛਾ, ਜਿਵੇਂ ਆਪਾਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਬੀਤੇ ਦਿਨ Jaswinder Bhalla ਜੀ ਵੀ ਦੁਨੀਆ ਨੂੰ ਅਲਵਿਦਾ ਆਖ ਗਏ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਵੱਡਾ ਹੋਇਆ, ਉਹਨਾਂ ਦੀ ਐਕਟਿੰਗ, ਕਾਮੇਡੀ ਨੂੰ ਹਰ ਕਿਸੇ ਨੇ ਪਸੰਦ ਕੀਤਾ, ਭਾਵੇਂ ਉਹ ਛਣਕਾਟਾ ਹੋਵੇ ਜਾਂ ਕੋਈ ਵੀ ਉਹਨਾਂ ਦਾ ਸ਼ੋਅ ਹੋਵੇ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ Jaswinder Bhalla ਜੀ ਸਾਡੇ ਬਹੁਤ ਸੀਨੀਅਰ ਸੀਗੇ ਔਰ ਅਸੀਂ ਬਚਪਨ ਤੋਂ ਉਹਨਾਂ ਨੂੰ ਦੇਖਦੇ ਸੀਗੇ ਔਰ ਮੈਂ ਉਹਨਾਂ ਦੇ ਅੰਦਰ ਇੱਕ ਸ਼ੋਅ ਵੀ ਕੀਤਾ ਸੀ ਔਰ ਉਹਦੇ ਵਿੱਚ ਉਹਨਾਂ ਨੇ ਜੱਜਮੈਂਟ ਕੀਤੀ ਸੀ ਔਰ ਮੈਨੂੰ ਬਹੁਤ ਨੇੜਿਓਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਉਹ ਬਹੁਤ ਕਮਾਲ ਦੇ ਇਨਸਾਨ ਸੀ। ਮੈਂ ਇਹੀ ਵਾਹਿਗੁਰੂ ਅਗਾੜੀ ਅਰਦਾਸ ਕਰਦਾ ਕਿ ਉਹ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਜਦੋਂ ਤੱਕ ਇਹ ਦੁਨੀਆ ਜਿਉਂਦ ਜਿਉਂਦੀ ਹੈ, ਉਦੋਂ ਤੱਕ ਉਹਨਾਂ ਦੇ ਜਿਹੜੇ ਉਹ ਚੁਟਕਲੇ ਨੇ, ਉਹਨਾਂ ਦੇ ਛਣਕਾਟੇ ਨੇ, ਉਹ ਸਾਡੇ ਕੰਨਾਂ 'ਚ ਗੂੰਜਦੇ ਰਹਿਣਗੇ ਜੀ।
ਬਹੁਤ ਬਹੁਤ ਸ਼ੁਕਰੀਆ।
Thank you ਜੀ, thanks.